ਰਿਸ਼ਤਿਆਂ ਦੇ ਵਿੱਚ ਕਿਤੇ ਨਾ ਕਿਤੇ ਕੜਵਾਹਟ ਨਜ਼ਰ ਆ ਰਹੀ ਹੈ, ਕਾਰਨ ਕੀ ਹੈ?
ਕਾਰਨ ਤਾਂ ਬਹੁਤ ਆ, ਲੋਕਾਂ ਨੂੰ ਜਾਣੀ ਇੱਕ ਪੈਸੇ ਦਾ ਜਾਣੀ ਜ਼ਿਆਦਾ ਹੋ ਗਿਆ, ਪਿਆਰ ਘਟ ਗਿਆ, ਦਿਖਾਵੇ ਦਾ ਰਹਿ ਗਿਆ। ਹੁਣ ਸ਼ਹਿਰਾਂ ਦੇ ਵਿੱਚ ਕਹਿੰਦੇ ਅਸੀਂ ਤੀਆਂ ਦਾ ਮੇਲਾ ਲਾ ਲਿਆ, ਫਲਾਣਾ ਕਰ ਲਿਆ, ਦਿਖਾਵਾ ਹੀ। ਪਿਆਰ ਮੁਹੱਬਤ ਹੁੰਦੀ ਸੀ ਕਿ ਹੁਣ ਪਿਆਰ ਮੁਹੱਬਤ ਵਾਲੀ ਕਹਾਣੀ ਖਤਮ ਹੋ ਗਈ। ਹੁਣ ਜੇ ਇਹਦੇ ਪਿੰਡ ਦੀ ਇੱਕ ਕੁੜੀ ਹੁੰਦੀ ਤਾਂ ਸਾਰੇ ਪਿੰਡ ਦੀ ਕੁੜੀ ਹੁੰਦੀ।
ਬਿਲਕੁਲ।
ਹੁਣ ਨਹੀਂ, ਹੁਣ ਨਹੀਂ। ਤਾਂ ਯਾਦ ਕਰਦੇ ਆ, ਕੋਈ ਸੁਣਨ ਵਾਲਾ ਵੀ ਨਹੀਂ। ਹੁਣ ਅੱਜ ਕੱਲ੍ਹ ਨਵੀਂ ਪੀੜ੍ਹੀ ਨੂੰ ਸੁਣਾਈਏ, ਕੋਈ ਸੁਣ ਕੇ ਰਾਜੀ ਨਹੀਂ। ਮੈਂ ਤਾਂ ਇਹ ਕਹੂੰਗਾ ਵੀ ਮੋਬਾਈਲਾਂ ਨੇ ਖਤਮ ਕੀਤਾ ਸਭ ਕੁਛ।
ਬਹੁਤ ਫਰਕ ਪੈ ਰਿਹਾ ਇਸ ਚੀਜ਼ ਦਾ, ਬਹੁਤ ਜ਼ਿਆਦਾ ਫਰਕ ਪੈ ਰਿਹਾ ਹੈ। ਇੱਕ ਦੂਜੇ ਨੂੰ ਕੋਈ ਪਛਾਣ ਕੇ ਰਾਜੀ ਨਹੀਂ ਹੈ, ਨਾ ਮਤਲਬ ਗੱਲ ਕਰਕੇ ਰਾਜੀ ਹੋ ਕਿਸੇ ਨਾਲ। ਇਹ ਕੰਮ ਹੋ ਰਿਹਾ ਹੁਣ ਇਸ ਟਾਈਮ।
ਅੱਗੇ ਅਸੀਂ ਹੁੰਦੇ ਤੇ ਸਾਡਾ ਬਾਪੂ ਹੁੰਦਾ ਤਾਂ ਬੇਬੇ ਹੁੰਦੀ ਸੀ, ਅਸੀਂ ਇਕੱਠੇ ਬੈਠ ਕੇ ਨੇ ਰੋਟੀ ਖਾਣੀ, ਇਕੱਠਿਆਂ ਨੇ ਬੈਠਣਾ ਉੱਠਣਾ, ਸਾਰਾ ਉਹ ਕਹਾਣੀ ਖਤਮ ਹੋ ਗਈ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Ludhiana Live ਤੇ ਮੈਂ ਅਮਿਤ। ਜਿੱਦਾਂ ਕਿ ਬਦਲਦੇ ਦੌਰ ਦੇ ਵਿੱਚ ਕਾਫੀ ਚੀਜ਼ਾਂ ਦੇ ਵਿੱਚ ਬਦਲਾਵ ਆ ਗਿਆ, ਰਿਸ਼ਤਿਆਂ ਦੇ ਵਿੱਚ ਵੀ ਜਿਹੜਾ ਹੈ ਬਦਲਾਵ ਆਉਂਦਾ ਹੋਇਆ ਨਜ਼ਰ ਆ ਰਿਹਾ ਹੈ। ਪਹਿਲਾਂ ਪਿੰਡਾਂ ਦੇ ਵਿੱਚ ਅਸੀਂ ਜਦ ਨਾਲ ਦੇ ਨਾਲ ਦੇ ਗੁਆਂਢੀ ਨੂੰ ਅਸੀਂ ਜਾਣਦੇ ਹੁੰਦੇ ਸੀ, ਚਾਚੇ ਤਾਏ ਮਾਮਾ ਵਰਗੇ ਰਿਸ਼ਤੇ ਹੁੰਦੇ ਸੀ, ਬਟ ਇੱਥੇ ਅੱਜ ਸ਼ਹਿਰਾਂ ਦੇ ਵਿੱਚ ਕਿਤੇ ਨਾ ਕਿਤੇ ਆਪਾਂ ਨੂੰ ਆਪਣੇ ਗੁਆਂਢੀ ਦਾ ਨਾਂ ਵੀ ਨਹੀਂ ਪਤਾ। ਕੁਝ ਬਜ਼ੁਰਗ ਨੇ ਸਾਡੇ ਨਾਲ, ਬਾਪੂ ਜੀ ਨੇ, ਨਾਲ ਗੱਲਬਾਤ ਕਰ ਲੈਂਦੇ। ਸਤਿ ਸ਼੍ਰੀ ਅਕਾਲ ਬਾਪੂ ਜੀ।
ਸਤਿ ਸ਼੍ਰੀ ਅਕਾਲ ਭਾਈ।
ਬਾਪੂ ਜੀ, ਪਿੰਡਾਂ ਦਾ ਜਿਹੜਾ ਦੌਰ ਹੈ ਖਤਮ ਹੁੰਦਾ ਹੋਇਆ ਨਜ਼ਰ ਆ ਰਿਹਾ ਹੈ। ਪਿੰਡ ਖਾਲੀ ਹੋ ਰਹੇ ਨੇ, ਲੋਕੀ ਭਾਵੇਂ ਕੰਮ ਦੀ ਤਲਾਸ਼ ਦੇ ਲਈ ਸ਼ਹਿਰਾਂ ਦੇ ਵਿੱਚ ਆ ਕੇ ਵਸ ਰਹੇ ਨੇ ਤੇ ਰਿਸ਼ਤਿਆਂ ਦੇ ਵਿੱਚ ਕਿਤੇ ਨਾ ਕਿਤੇ ਕੜਵਾਹਟ ਨਜ਼ਰ ਆ ਰਹੀ ਹੈ, ਕਾਰਨ ਕੀ ਹੈ?
ਕਾਰਨ ਤਾਂ ਬਹੁਤ ਆ, ਲੋਕਾਂ ਨੂੰ ਜਾਣੀ ਇੱਕ ਪੈਸੇ ਦਾ ਜਾਣੀ ਜ਼ਿਆਦਾ ਹੋ ਗਿਆ, ਪਿਆਰ ਘਟ ਗਿਆ। ਜਿਹੜਾ ਇਹ ਹੋ ਗਿਆ ਨਾ ਜ਼ਿਆਦਾ, ਇਹਦੇ ਕਰਕੇ ਜ਼ਿਆਦਾ ਫਰਕ ਪਿਆ।
ਤੇ ਕਿਤੇ ਨਾ ਕਿਤੇ ਪਹਿਲਾਂ ਬਜ਼ੁਰਗ ਹੋਣੀ
ਪਿਆਰ ਮੁਹੱਬਤ ਹੁੰਦੀ ਸੀ ਕਿ ਹੁਣ ਪਿਆਰ ਮੁਹੱਬਤ ਵਾਲੀ ਕਹਾਣੀ ਖਤਮ ਹੋ ਗਈ।
ਪਹਿਲਾਂ ਇਹ ਹੁੰਦਾ ਸੀ ਨਾ, ਪਿੰਡਾਂ ਦੇ ਵਿੱਚ ਆਮ ਨਾਲ ਦੇ ਜਿਹੜੇ ਘਰ ਹੈ, ਉਹਨਾਂ ਨੂੰ ਆਪਾਂ ਚਾਚੇ ਤਾਏ, ਇਦਾਂ ਦੇ ਰਿਸ਼ਤੇ ਹੁੰਦੇ ਸੀ।
ਰਿਸ਼ਤੇ ਹੁੰਦੇ ਸੀ, ਹੁਣ ਗੱਲਾਂ ਹੈ ਨਹੀਂ, ਉਹ ਗੱਲਾਂ ਹੈ ਨਹੀਂ।
ਅੱਜ
ਹੁਣ ਜੇ ਇਹਦੇ ਪਿੰਡ ਦੀ ਇੱਕ ਕੁੜੀ ਹੁੰਦੀ ਤਾਂ ਸਾਰੇ ਪਿੰਡ ਦੀ ਕੁੜੀ ਹੁੰਦੀ।
ਬਿਲਕੁਲ।
ਹੁਣ ਨਹੀਂ, ਹੁਣ ਨਹੀਂ, ਉਹ ਗੱਲਾਂ ਖਤਮ ਹੋ ਗਈਆਂ।
ਤੇ ਅੱਜ ਸ਼ਹਿਰਾਂ ਦੇ ਵਿੱਚ ਕਿਤੇ ਨਾ ਕਿਤੇ ਆਪਾਂ ਨੂੰ ਆਪਣੇ ਗੁਆਂਢੀ ਦਾ ਨਾਂ ਵੀ ਨਹੀਂ ਪਤਾ।
ਨਹੀਂ ਹੈਗਾ, ਨਹੀਂ ਪਤਾ ਹੈਗਾ।
ਕਿੰਨਾ ਕੁ ਮਿਸ ਕਰਦੇ ਹੋ ਉਹਨਾਂ ਦਿਨਾਂ ਨੂੰ, ਉਹਨਾਂ ਬਚਪਨ ਦੇ ਦਿਨਾਂ ਨੂੰ?
ਤੇ ਬਹੁਤ ਬਹੁਤ ਕਰਦੇ ਆ।
ਕਿੰਨੀ ਕੁ ਉਮਰ ਹੋ ਗਈ?
ਮੇਰੀ ਹੈਗੀ ਆ 73 ਸਾਲ।
ਤੇ ਕੁਝ ਪੁਰਾਣੀਆਂ ਯਾਦਾਂ ਜੁੜੀਆਂ ਹੋਣ?
ਪੁਰਾਣੀਆਂ ਯਾਦਾਂ ਤਾਂ ਹੁਣ ਪਿੱਛੇ ਰਹਿ ਗਈਆਂ, ਹੁਣ ਪੁਰਾਣੀਆਂ ਯਾਦਾਂ ਕਿੱਥੇ ਰਹਿ ਗਈਆਂ ਹੁਣ। ਨਾ ਯਾਦ ਕਰਦੇ ਆ, ਕੋਈ ਸੁਣਨ ਵਾਲਾ ਵੀ ਨਹੀਂ। ਹੁਣ ਅੱਜ ਕੱਲ੍ਹ ਨਵੀਂ ਪੀੜ੍ਹੀ ਨੂੰ ਸੁਣਾਈਏ, ਕੋਈ ਸੁਣ ਕੇ ਰਾਜੀ ਨਹੀਂ, ਕੋਈ ਬੱਚਾ ਕੋਈ ਸੁਣ ਕੇ ਰਾਜੀ ਨਹੀਂ ਹੈਗਾ। ਉਹ ਆਪਣੀਆਂ ਜਿਹੜੀਆਂ ਅੱਜ ਦੀਆਂ ਮੌਜ ਮਸਤੀਆਂ ਨੇ, ਮੋਬਾਈਲ ਆ ਜਿਹੜੇ, ਇਹਨਾਂ 'ਚ ਮਸਤ ਰਹਿੰਦੇ ਨੇ ਆਪਣਾ।
ਮੋਬਾਈਲਾਂ ਨੇ ਕਾਫੀ ਕੁਝ ਜਿਹੜਾ ਹੈ ਘੱਟ ਕਰਤਾ।
ਜ਼ਿਆਦਾ ਮੋਬਾਈਲਾਂ ਨੇ ਖਤਮ ਕੀਤਾ।
ਇਹ
ਮੈਂ ਤਾਂ ਇਹ ਕਹੂੰਗਾ ਵੀ ਮੋਬਾਈਲਾਂ ਨੇ ਖਤਮ ਕੀਤਾ ਸਭ ਕੁਛ।
ਬਾਪੂ ਜੀ, ਤੁਸੀਂ ਕਿੱਦਾਂ ਦੇਖਦੇ ਹੋ ਇਹਨਾਂ ਜ਼ਮਾਨੇ ਦੇ, ਜਿੱਦਾਂ ਕਿ ਹੁਣ ਸਮਾਂ ਬਦਲ ਰਿਹਾ ਵਾ ਤੇ ਟੈਕਨੋਲੋਜੀ ਜਿੱਦਾਂ ਜਿੱਦਾਂ ਵੱਧਦੀ ਜਾ ਰਹੀ ਹੈ, ਆਪਸ ਦੇ ਵਿੱਚ ਹੀ ਮਨਾਂ ਦੇ ਵਿੱਚ ਖਟਾਸ ਆ ਰਹੀ ਹੈ?
ਬਹੁਤ ਫਰਕ ਪੈ ਰਿਹਾ ਇਸ ਚੀਜ਼ ਦਾ, ਬਹੁਤ ਜ਼ਿਆਦਾ ਫਰਕ ਪੈ ਰਿਹਾ ਹੈ। ਇੱਕ ਦੂਜੇ ਨੂੰ ਕੋਈ ਪਛਾਣ ਕੇ ਰਾਜੀ ਨਹੀਂ ਹੈ, ਨਾ ਮਤਲਬ ਗੱਲ ਕਰਕੇ ਰਾਜੀ ਹੋ ਕਿਸੇ ਨਾਲ। ਇਹ ਕੰਮ ਹੋ ਰਿਹਾ ਹੁਣ ਇਸ ਟਾਈਮ।
ਤੇ ਬਾਪੂ ਜੀ, ਸਾਉਣ ਦਾ ਮਹੀਨਾ ਚੱਲ ਰਿਹਾ ਵਾ ਤੇ ਮਾਲਪੂਏ ਦੀ ਗੱਲ ਕਰੀਏ, ਮਾਲਪੂੜੇ ਘਰਾਂ ਦੇ ਵਿੱਚ ਬਣਦੇ ਹੁੰਦੇ ਸੀ ਤੇ ਸਾਉਣ ਦੇ ਮਹੀਨੇ ਦੀ ਰਵਾਇਤ ਕੀ ਹੁੰਦੀ?
ਸਾਉਣ ਦਾ ਮਹੀਨਾ ਇੱਕ ਸੁਹਾਵਣਾ ਦੱਸਿਆ ਗਿਆ। ਸੁਹਾਵਣਾ ਮਹੀਨਾ, ਜਾਣੀ ਕਿ ਕੁੜੀਆਂ ਵੀ ਪਿੰਡਾਂ ਦੇ ਆਮ ਜਾਣੀ ਮਤਲਬ ਪੀਂਘਾਂ ਝੂਟਦੀਆਂ ਤੀਆਂ, ਇਕੱਠੀਆਂ ਹੁੰਦੀਆਂ ਤੀਆਂ। ਹੁਣ ਉਹ ਜਿਹੜਾ ਸਮਾਂ ਸੀ ਉਹ ਨਿਕਲ ਚੁੱਕਿਆ, ਹੁਣ ਖਤਮ। ਇਹਨੂੰ ਸੁਹਾਵਣਾ ਕਹਿੰਦੇ ਤੇ।
ਤੇ ਤੀਆਂ ਦਾ ਤਿਉਹਾਰ ਵੀ, ਤੀਜ ਵੀ ਇਸੇ ਮਹੀਨੇ।
ਜਿਹੜੀ ਰਲ ਕੇ ਪਿੰਡ ਕੇ ਮਿਲਾਉਣਾ, ਜਾਣੀ ਪਿੰਡਾਂ ਦੇ ਵਿੱਚ ਇਕੱਠੀ ਹੋਣੀਆਂ, ਕੋਈ ਵਿਆਹੀਆਂ ਹੋਈਆਂ ਆਪਣੇ ਪੇਕੇ ਆਈਆਂ, ਸਾਉਣ ਦੇ ਮਹੀਨੇ ਪੇਕੇ ਆ ਜਾਂਦੀਆਂ ਨੇ ਸਾਰੀਆਂ ਜਿਹੜੀਆਂ ਕੁਆਰੀਆਂ ਕੁੜੀਆਂ, ਉਹਨਾਂ ਨੇ ਇਕੱਠੇ ਹੋਣਾ, ਜਾਣੀ ਉਹ ਚੱਲਦਾ ਸੀਗਾ। ਹੁਣ ਉਹ ਵੀ ਖਤਮ ਹੋ ਗਿਆ ਹੁਣ।
ਤੇ ਬਸ ਉਹ ਵੀ ਰਿਵਾਇਤ ਦਿਖਾਵੇ ਦਾ ਰਹਿ ਗਿਆ।
ਦਿਖਾਵੇ ਦਾ ਹੀ ਰਹਿ ਗਿਆ। ਦਿਖਾਵੇ ਦਾ ਰਹਿ ਗਿਆ। ਹੁਣ ਸ਼ਹਿਰਾਂ ਦੇ ਵਿੱਚ ਕਹਿੰਦੇ ਅਸੀਂ ਤੀਆਂ ਦਾ ਮੇਲਾ ਲਾ ਲਿਆ, ਫਲਾਣਾ ਕਰ ਲਿਆ, ਦਿਖਾਵਾ ਹੀ ਆ।
ਦਿਖਾਵੇ।
ਹਾਂ।
ਤੇ ਬਾਪੂ ਜੀ, ਕੰਮ ਕੀ ਕਰਦੇ ਸੀ? ਰਿਟਾਇਰਮੈਂਟ ਦੀ ਹੁਣ ਏਜ ਹੈ।
ਮੈਂ ਕੰਮ ਹੌਜ਼ਰੀ ਦੇ ਵਿੱਚ ਕਟਿੰਗ ਦਾ ਕੰਮ ਕਰਦਾ ਹੁੰਦਾ ਸੀਗਾ, ਠੇਕੇਦਾਰੀ ਕਰਦਾ ਸੀਗਾ। ਮੈਨੂੰ 5-6 ਸਾਲ ਹੋ ਗਏ ਆਪਾਂ ਕੰਮ ਕਰਦੇ, ਬਿਲਕੁਲ ਫ੍ਰੀ।
ਬਾਪੂ ਜੀ, ਕਿੱਦਾਂ ਕੱਟ ਰਹੀ ਹੈ ਹੁਣ? ਆਹ, ਸਾਹਮਣੇ ਸਾਹਮਣੇ ਆ ਜਾਓ। ਇੱਧਰ ਆ ਜਾਓ। ਤੇ ਬਾਪੂ ਜੀ, ਕਿੱਦਾਂ ਹੁਣ ਜ਼ਿੰਦਗੀ ਜਿਹੜੀ ਹੈ ਲੰਘ ਰਹੀ ਹੈ?
ਲੰਘ ਰਹੀ ਮਤਲਬ?
ਕਿੱਦਾਂ, ਜਿੱਦਾਂ ਕਿ ਹੁਣ ਟੈਕਨੋਲੋਜੀ ਜਿੱਦਾਂ ਜਿੱਦਾਂ ਵੱਧਦੀ ਜਾ ਰਹੀ ਹੈ, ਆਪਸ ਦੇ ਵਿੱਚ ਮਨਾਂ ਦੇ ਵਿੱਚ ਖਟਾਸ ਹੈ, ਕਿਤੇ ਨਾ ਕਿਤੇ ਰਿਸ਼ਤੇ ਕਮਜ਼ੋਰ ਹੁੰਦੇ ਹੋਏ ਨਜ਼ਰ ਆ ਰਹੇ। ਕਾਰਨ ਇਹਦਾ ਕੀ ਹੈ?
ਕਾਰਨ ਇੱਕ ਤਾਂ ਮੋਬਾਈਲ ਆ। ਅਸੀਂ ਇੱਥੇ ਬੈਠੇ ਹੁੰਦੇ, ਮੋਬਾਈਲ ਤੇ ਆਪੋ ਆਪਣੇ ਲੱਗੇ, ਇੱਕ ਦੂਜੇ ਨਾਲ ਗੱਲ ਹੀ ਨਹੀਂ ਕਰਦੇ। ਘਰਾਂ ਦੇ ਵਿੱਚ ਟੈਲੀਵਿਜ਼ਨ ਆ, ਟੈਲੀਵਿਜ਼ਨ ਦੇਖੀ ਜਾਣਾ, ਦੂਜੇ ਨਾਲ ਕਿਸੇ ਨਾਲ ਗੱਲ ਹੀ ਨਹੀਂ ਹੁੰਦੀ ਹੈਗੀ।
ਤੇ ਕੋਈ ਬਚਪਨ ਦੀ ਇਸ ਮਹੀਨੇ ਤੋਂ ਜੁੜੀ ਕੋਈ ਯਾਦ ਹੋਵੇ ਤੁਹਾਡੀ?
ਤਕਰੀਬਨ ਮੈਨੂੰ 50 ਸਾਲ ਹੋ ਗਏ ਲੁਧਿਆਣੇ ਆਏ ਨੂੰ, ਤੇ ਇੰਨਾ ਵਧੀਆ ਮਾਹੌਲ ਸੀਗਾ, ਜੇ ਘਰ ਖੁੱਲ੍ਹਾ ਵੀ ਛੱਡਤਾ ਕੋਈ ਡਰ ਨਹੀਂ ਸੀ ਹੁੰਦਾ। ਹੁਣ ਤਾਂ ਦਿਨੇ ਵੀ ਮਤਲਬ ਕੋਈ ਮਤਲਬ ਚਿੰਤਾ ਲੱਗੀ ਰਹਿੰਦੀ ਹੈ ਵੀ ਕੋਈ ਆ ਕੇ ਕੋਈ ਪ੍ਰਵਾਸੀ ਮਤਲਬ ਧੱਕੇ ਨਾਲੇ ਵੜ ਜਾਂਦੇ ਨੇ, ਚੱਕ ਕੇ ਲੈ ਜਾਂਦੇ ਨੇ ਸਮਾਨ। ਚੋਰੀ ਚਾਰੀ ਬਹੁਤ ਵਧੀਆ, ਲੁੱਟਾਂ ਖੋਹਾਂ ਬਹੁਤ, ਤੁਰੇ ਜਾਂਦੇ ਤਾਂ ਮੋਬਾਈਲ ਖੋਹ ਲੈਂਦੇ ਨੇ।
ਉਹ ਉਸ ਦੌਰ ਦੇ ਵਿੱਚ ਜੇ ਗੱਲ ਕਰੀਏ, ਪਿੰਡਾਂ ਦੇ ਵਿੱਚ ਚੋਰੀਆਂ ਵੀ ਨਹੀਂ ਹੁੰਦੀਆਂ ਸੀਗੀਆਂ। ਲੋਕੀ ਘਰ ਦੇ ਵਿੱਚ ਪੱਕੇ ਸ਼ਹਿਰਾਂ ਦੇ ਵਿੱਚ ਨਹੀਂ ਹੁੰਦੀਆਂ।
ਪਿੰਡਾਂ ਦੀ ਗੱਲ ਛੱਡੋ, ਸ਼ਹਿਰਾਂ 'ਚ ਵੀ ਨਹੀਂ ਸੀ ਹੁੰਦੀਆਂ।
ਲੋਕੀ ਖੁੱਲ੍ਹਾ ਗੇਟ ਆਪਣੇ ਬੂਹੇ ਖੋਲ੍ਹ ਕੇ ਬਸ ਚਲੇ ਜਾਣਾ ਕਿਤੇ ਵੀ, ਡਰ ਨਹੀਂ ਹੁੰਦਾ ਸੀ।
ਬਿਲਕੁਲ। ਨਹੀਂ, ਕੋਈ ਡਰ ਨਹੀਂ ਸੀ ਹੁੰਦਾ। ਹੁਣ ਤਾਂ ਦਿਨ ਵੀ ਕੋਈ ਮਤਲਬ ਕੋਈ ਡਰ ਲੱਗਿਆ ਰਹਿੰਦਾ ਵੀ ਮਤਲਬ ਕੋਈ ਸਮਾਨ ਚੱਕ ਕੇ ਨਾ ਲੈ ਜਾਵੇ, ਇਹ ਨਾ ਹੋ ਜਾਵੇ। ਸਕੂਟਰ ਨੂੰ 1 ਮਿੰਟ ਤੱਕ ਖੁੱਲ੍ਹਾ ਨਹੀਂ ਛੱਡ ਸਕਦੇ।
ਹੁਣ ਤਾਂ ਬਹੁਤ ਜ਼ਿਆਦਾ ਫਰਕ ਪੈ ਗਿਆ। ਇਹ ਜ਼ਿਆਦਾ ਜਿਹੜੇ ਪ੍ਰਵਾਸੀ ਬੇਕਾਰ ਮਤਲਬ ਤੁਰੇ ਫਿਰਦੇ ਨੇ, ਮਤਲਬ ਉਹਨਾਂ ਕਰਕੇ ਆ। ਪੰਜਾਬ ਦੇ ਵਿੱਚ ਤਾਂ ਜਿੰਨੇ ਮਤਲਬ ਹੈਗੀ, ਜਿੰਨੀ ਪਾਪੂਲੇਸ਼ਨ ਹੈਗੀ, ਕਿਸੇ ਦੇ ਇੱਕ ਬੱਚੇ ਨੇ, ਕਿਸੇ ਦੇ ਦੋ ਬੱਚੇ ਨੇ, ਉਹ ਵੀ ਆਪੋ ਆਪਣੇ ਕੰਮਾਂ ਕਾਰਾਂ ਤੇ ਨੇ। ਕਿਸੇ ਨੇ ਕੋਈ ਬਾਹਰ ਭੇਜਤਾ, ਇੱਥੇ ਕਾਰੋਬਾਰ ਜਿਹੜਾ ਪਿੱਛੋਂ ਚੱਲਿਆ ਆਉਂਦਾ, ਇੱਕ ਦੋ ਬੱਚੇ ਸਾਂਭਦੇ ਨੇ। ਜਿਹੜੇ ਪ੍ਰਵਾਸੀ ਆ ਗਏ ਚਾਰ ਚਾਰ ਪੰਜ ਪੰਜ, ਸਾਡੇ ਇੱਕ ਇੱਥੇ ਪ੍ਰਵਾਸੀ ਰਹਿੰਦਾ, ਅੱਠ ਨਿਆਣੇ ਨੇ ਉਹਦੇ।
ਅੱਛਾ, ਕਰਦਾ ਕੀ ਹੈ ਬਾਪੂ ਜੀ?
ਕਰਦਾ ਹੁਣ ਰੱਬ ਹੀ ਜਾਣੇ ਕੀ ਕਰਦਾ ਉਹ। ਆਹੀ ਚੋਰੀਆਂ ਚਵਾਰੀਆਂ ਕਰਦੇ ਨੇ, ਹੋਰ ਕੀ ਕਰਦੇ ਨੇ ਉਹ, ਸਭ ਇਹੋ ਕਰਦੇ ਨੇ। ਇਸ ਕਰਕੇ ਬਹੁਤ ਜ਼ਿਆਦਾ ਮਾਹੌਲ ਤਾਂ ਬਹੁਤ ਖਰਾਬ ਹੋਇਆ ਹੋਇਆ।
ਤੇ ਬਾਪੂ ਜੀ, ਤੁਸੀਂ ਕੁਝ ਕਹਿ ਰਹੇ ਸੀਗੇ ਤੇ
ਹੁਣ ਅੱਜ ਕੱਲ੍ਹ ਜਿਹੜੇ ਘਰ ਦੇ ਵਿੱਚ ਪਰਿਵਾਰ ਦੇ ਬੱਚੇ ਵੀ ਹੈ ਨਾ, ਉਹ ਵੀ ਜਾਣੀ ਇਕੱਠੇ ਬੈਠ ਕੇ ਰਾਜੀ ਨਹੀਂ ਹੈਗੇ।
ਹਾਂ।
ਆਪੋ ਆਪਣੇ ਚ ਕਮਰੇ 'ਚ ਬਸ ਜਾ ਕੇ ਬਹਿ ਜਾਣਾ, ਬਸ ਮੋਬਾਈਲ ਦੇਖੀ ਜਾਣਾ ਜਾਂ ਪੜ੍ਹ ਲਿਆ ਜਾਂ ਕੁਛ ਕਰ ਲਿਆ, ਸਾਨੂੰ ਨਹੀਂ ਪਤਾ ਕੀ ਕਰਦੇ ਕੀ ਨਹੀਂ ਕਰਦੇ। ਬੱਚੇ ਵੀ ਜਾਣੀ ਆਪਣੇ ਜਿਵੇਂ ਦਾਦਾ ਦਾਦੀ ਹੈਗੇ ਆ ਜਾਂ ਇਕੱਠੇ ਬੈਠ ਕੇ ਜਾਣੀ ਅੱਗੇ ਰੋਟੀ ਇਕੱਠੇ ਪਰਿਵਾਰ ਖਾ ਲੈਂਦਾ, ਤਾਂ ਉਹ ਕਹਾਣੀ ਖਤਮ ਹੋ ਗਈ ਆ। ਆਪੋ ਆਪਣੇ 'ਚ ਬਸ ਰਾਜੀ ਆ।
ਤੇ ਬਾਪੂ ਜੀ, ਬਚਪਨ ਦੀ ਕੋਈ ਅਜਿਹੀ ਯਾਦ ਤੁਸੀਂ ਸਾਂਝੀ ਕਰਨਾ ਚਾਹੋਗੇ? ਤੇ
ਆਪਾਂ ਬਚਪਨ ਤੋਂ ਤਾਂ ਆਪਣੇ ਕੰਮ ਦੇ ਵਿੱਚ ਪਏ ਵੇ ਆ।
ਅੱਛਾ।
ਮੈਨੂੰ ਵੀ ਇੱਥੇ ਆਏ ਨੂੰ ਲੁਧਿਆਣਾ ਮੇਰੇ ਖਿਆਲ 55 ਮੈਂ ਆ ਗਿਆ ਤਾਂ 15 ਕੁ ਸਾਲ ਤੋਂ।
ਕਿੰਨੀ ਉਮਰ 'ਚ ਆ ਗਏ ਸੀ ਇਸ ਟਾਈਮ? 15 ਸਾਲ ਦੀ ਉਮਰ 'ਚ। ਤੇ ਕਿਹੜੇ ਪਿੰਡ ਹੋ ਤਾਂ?
ਸਾਡਾ ਫਤਿਹਗੜ੍ਹ ਸਾਹਿਬ ਜ਼ਿਲ੍ਹੇ ਵਿੱਚ ਵਡਾਲੀ ਜਾਲਾ ਸਿੰਘ ਪਿੰਡ ਆ।
ਫਤਿਹਗੜ੍ਹ ਜੀ, ਕਾਫੀ ਇਤਿਹਾਸਕ ਧਰਤੀ ਹੈ।
ਹਾਂਜੀ।
ਇਤਿਹਾਸਕ ਧਰਤੀ ਤੋਂ ਬਿਲੋਂਗ ਕਰਦੇ ਹੋ।
ਹਾਂ ਹਾਂ, ਫਤਿਹਗੜ੍ਹ ਸਾਹਿਬ ਦੇ ਨਾਲ ਹੀ ਪਿੰਡ ਆ ਸਾਡਾ।
ਜੀ।
ਉੱਥੋਂ ਇੱਥੇ ਆਏ ਸੀ ਕੰਮ ਖਾਤਰ। ਪਿੰਡ ਵੀ ਸਾਡਾ ਕੰਮ ਬੜਾ ਵਧੀਆ ਹੁੰਦਾ ਸੀ ਵੈਸੇ। ਉਹ ਤਾਂ ਸਾਡੇ ਜਿਹੜੇ ਬਾਪੂ ਨੇ ਤਿੰਨ ਚਾਰ ਭਰਾ ਸੀਗੇ, ਇਹਨਾਂ ਦਾ ਆਪਸ ਵਿੱਚ ਥੋੜ੍ਹਾ ਜਿਹਾ ਖਟਾਸ ਹੋ ਗਈ, ਅਸੀਂ ਲੁਧਿਆਣੇ ਆ ਗਏ, ਆਪਣੇ ਇੱਥੇ ਬਸ ਗਏ।
ਤੇ ਬਸ ਇੱਥੇ ਦੇ ਹੀ ਹੋ ਕੇ ਰਹਿ ਗਏ ਹੋ।
ਇੱਥੇ ਦੀ ਹੋ ਗਏ।
ਤੇ ਯੁਵਾ ਪੀੜ੍ਹੀ ਜਿਹੜੀ ਦੇਖ ਰਹੀ ਹੈ ਸਾਨੂੰ, ਉਹਨਾਂ ਨੂੰ ਕੀ ਕਹਿਣਾ?
ਯੁਵਾ ਪੀੜ੍ਹੀ ਨੂੰ ਕੀ ਕਹੀਏ ਅਸੀਂ ਹੁਣ? ਯੁਵਾ ਪੀੜ੍ਹੀ ਤਾਂ ਹੁਣ ਆਪਣੇ ਆਪ 'ਚ ਮਸਤ ਆ, ਉਹ ਤਾਂ ਵੱਡਿਆਂ ਨੂੰ ਸਮਝਦੇ ਆ ਵੀ ਇਹਨਾਂ ਨੂੰ ਅਕਲ ਹੀ ਨਹੀਂ ਹੈਗੀ। ਜਿਹੜੇ ਪੜ੍ਹ ਲਿਖ ਕੇ ਆ ਨਾ ਹੁਣ ਬੱਚੇ, ਨਵੀਂ ਪੀੜ੍ਹੀ ਆ, ਉਹ ਤਾਂ ਬਜ਼ੁਰਗਾਂ ਨੂੰ ਸਮਝਦੇ ਆ ਇਹ ਤਾਂ ਪਾਗਲ ਹੀ ਨੇ। ਉਹ ਗੱਲ ਸੁਣ ਕੇ ਰਾਜੀ ਗੱਲ ਸੁਣ ਕੇ ਰਾਜੀ ਨਹੀਂ ਹੈਗਾ।
ਕਿਤਾਬੀ ਗਿਆਨ ਜ਼ਿਆਦਾ ਹੋ ਗਿਆ।
ਬੱਚਿਆਂ ਨੂੰ ਆਪਣੇ ਨੂੰ ਗੱਲ ਕਰੋ, ਕੋਲ ਬਹਿ ਕੇ ਰਾਜੀ ਨਹੀਂ 2 ਮਿੰਟ।
ਤੇ
ਅੱਗੇ ਅਸੀਂ ਹੁੰਦੇ ਤੇ ਸਾਡਾ ਬਾਪੂ ਹੁੰਦਾ ਤਾਂ ਬੇਬੇ ਹੁੰਦੀ ਤੇ ਅਸੀਂ ਇਕੱਠੇ ਬੈਠ ਕੇ ਨੇ ਰੋਟੀ ਖਾਣੀ, ਇਕੱਠਿਆਂ ਨੇ ਬੈਠਣਾ ਉੱਠਣਾ, ਸਾਰਾ ਉਹ ਕਹਾਣੀ ਖਤਮ ਹੋ ਗਈ ਆ ਹੁਣ। ਕੋਈ ਕੋਲ ਬਹਿ ਕੇ ਰਾਜੀ ਨਹੀਂ ਹੈਗਾ।
ਅੱਜ ਦੋ ਕੁ ਗੱਲਾਂ ਕਰਦੀ ਹੈ ਅੱਜ ਦੇ ਨੌਜਵਾਨ ਪੀੜ੍ਹੀ ਨੂੰ, ਉਹ ਸੁਣ ਕੇ ਰਾਜੀ
ਨਹੀਂ ਹੈ, ਕੋਈ ਨਹੀਂ ਸੁਣਦਾ, ਬੱਚੇ ਨੇ ਨਹੀਂ ਸੁਣਦੇ।
ਤੇ ਕਿਤੇ ਨਾ ਕਿਤੇ ਐ ਨਹੀਂ ਲੱਗਦਾ ਕਿ ਸਮਾਂ ਬਦਲਣ ਦੇ ਨਾਲ ਨਾਲ ਕਾਫੀ ਚੀਜ਼ਾਂ ਬਦਲਾਅ ਆ ਰਿਹਾ ਹੈ? ਲੋਕ ਆਪਸ ਦੇ ਵਿੱਚ ਰਿਸ਼ਤਿਆਂ ਦੇ ਵਿੱਚ ਵੀ ਬਹੁਤ ਜ਼ਿਆਦਾ ਜਿਹੜੀ ਹੈ ਮਨਮੁਟਾਵ ਹੈ ਤੇ ਅੱਜ ਕੱਲ ਰਿਸ਼ਤੇ ਰਿਸ਼ਤੇ ਨਿਭਾਏ ਨਹੀਂ ਜਾ ਰਹੇ।
ਮਾਨਵਤਾ ਤਾਂ ਜਦੋਂ ਆਪਣੀ ਸਾਂਝ ਹੀ ਨਹੀਂ ਰਹਿਣੀ ਹੈਗੀ, ਆਪੇ ਖਤਮ ਹੋ ਜਾਣੀ ਆ। ਸਾਂਝ ਦੇਖੋ, ਆਪਾਂ ਸ਼ਬਦ ਦੀ ਸਾਂਝ ਹੁੰਦੀ ਹੈ, ਅਸੀਂ ਇਕੱਠੇ ਬੈਠਾਂਗੇ, ਆਪਸ ਵਿੱਚ ਪਿਆਰ ਵਧੂਗਾ। ਕੋਈ ਤੂੰ ਮੈਨੂੰ ਗੱਲ ਕਹੇਗਾ, ਮੈਂ ਤੈਨੂੰ ਕੁਝ ਕਹੂੰਗਾ, ਕੋਈ ਗੱਲ ਇਦਾਂ ਹੁੰਦੀ ਹੈ, ਫਿਰ ਆਪਣੇ ਵਿੱਚ ਪਿਆਰ ਵੱਧਦਾ।
ਤੇ ਖਾਸ ਕਰ ਗੱਲ ਕਰੀਏ ਬਾਪੂ ਜੀ, ਰਿਸ਼ਤੇ, ਰਿਸ਼ਤਾ ਇੱਕ ਪਤੀ ਪਤਨੀ ਦਾ ਰਿਸ਼ਤਾ, ਅੱਜ ਅਰੇਂਜ ਮੈਰਿਜ ਜਾਂ ਲਵ ਮੈਰਿਜ ਦੀ ਗੱਲ ਕਰੀਏ, ਦੋਵੇਂ ਹੀ ਨਹੀਂ ਨਿਭ ਰਹੇ, ਕਾਰਨ ਕੀ ਹੈ?
ਆਹ ਜਿਹੜੀ ਨਵੀਂ ਪੀੜ੍ਹੀ ਦੇ ਰਿਸ਼ਤੇ ਤਾਂ ਇਦਾਂ ਹੀ ਆ, ਜਿਹੜੇ ਹੁਣ ਸਾਡੀ ਪੀੜ੍ਹੀ ਆ, ਸਾਡੇ ਰਿਸ਼ਤੇ ਤਾਂ ਠੀਕ ਚੱਲ ਰਹੇ ਆ, ਸਾਨੂੰ ਤਾਂ ਕੋਈ ਫਰਕ ਨਹੀਂ ਹੈ। ਸਾਡੇ ਤਾਂ ਬੜਾ ਵਧੀਆ ਹਾਂ, ਆਉਣ ਵਾਲਾ ਸਮਾਂ ਦਾ ਸਾਨੂੰ ਬਾਰੇ ਪਤਾ ਨਹੀਂ ਇੰਨਾ ਵੀ ਕੀ ਆ ਹੈਗਾ।
ਪਰ ਆਉਣ ਵਾਲਾ ਸਮਾਂ ਥੋੜਾ
ਹੁਣ ਜਿਹੜਾ ਸਾਡੀ ਬਹੁਤ ਵਧੀਆ ਰਿਸ਼ਤਾ ਨਿਭ ਰਿਹਾ ਹੈਗਾ, ਮੌਜਾਂ ਮਾਰੀ ਦੀਆਂ। ਹਾਂ।
ਸੋ ਇਹ ਸੀਗੀਆਂ ਕੁਝ ਪੁਰਾਣੀਆਂ ਯਾਦਾਂ ਜੋ ਬਾਪੂ ਜੀ ਨੇ ਸਾਡੇ ਨਾਲ ਸਾਂਝੀਆਂ ਕੀਤੀਆਂ। ਕਹਿਣ ਦਾ ਭਾਵ ਇਹ ਕਿ ਪੁਰਾਣਾ ਸਮਾਂ ਜਿਹੜਾ ਸੀਗਾ, ਉਸ ਦੇ ਵਿੱਚ ਲੋਕੀ ਇਕੱਠੇ ਰਲ ਕੇ ਰਹਿੰਦੇ ਹੁੰਦੇ ਸੀਗੇ, ਆਪਣੇ ਇੱਕ ਦੂਜੇ ਦੇ ਸੁੱਖ ਦੁੱਖ ਦੇ ਵਿੱਚ ਖੜਦੇ ਸੀਗੇ, ਬਟ ਉਹ ਸਮਾਂ ਅੱਜ ਦੀ ਜਿਹੜੀ ਹੈ ਭੱਜ ਦੌੜ ਦੀ ਜ਼ਿੰਦਗੀ ਦੇ ਵਿੱਚ ਨਜ਼ਰ ਨਹੀਂ ਆ ਰਿਹਾ। ਤਾਂ ਸਾਨੂੰ ਅੱਜ ਵੀ ਲੋੜ ਹੈ ਕਿ ਅਸੀਂ ਆਪਣੇ ਨਾਲ ਦੇ ਗੁਆਂਢੀ ਜਾਂ ਆਪਣੇ ਸਗੇ ਸੰਬੰਧੀਆਂ ਦੇ ਨਾਲ ਹਮੇਸ਼ਾ ਕੰਟੈਕਟ ਦੇ ਵਿੱਚ ਰਹੀਏ ਤੇ ਆਪਸ ਦੇ ਜਿਹੜੇ ਸਾਂਝ ਬਣਾ ਕੇ ਰੱਖੀਏ, ਤਾਂ ਕਿ ਜਿਹੜੇ ਰਿਸ਼ਤੇ ਜਿਹੜੇ ਆ ਸੁਹਾਵਣੇ ਬਣੇ ਰਹਿਣ। ਸੋ ਅਗਲੀ ਅਪਡੇਟ ਲੈ ਕੇ ਫਿਰ ਤੋਂ ਰੂਬਰੂ ਹੋਵਾਂਗੇ, ਦੇਖਦੇ ਰਹੋ Ludhiana Live.